ਹੈਲੋ, ਸਤਿ ਸ੍ਰੀ ਅਕਾਲ ਜੀ ਸਭ ਨੂੰ। ਸਵਾਗਤ ਹੈ ਤੁਹਾਡਾ ਸਾਡੇ ਬਲੌਗ ਵਿੱਚ ਆਉਣ ਦਾ। ਅਸੀਂ ਤੀਜ ਤਿਉਹਾਰ ਮਨਾ ਰਹੇ ਹਾਂ ਪਹਿਲੀ ਵਾਰ। ਥੋੜ੍ਹੀ ਜਿਹੀ ਡੈਕੋਰੇਟ ਕੀਤਾ ਅਸੀਂ ਤੇ ਮੌਸਮ ਦੇ ਮਾਹੌਲ ਦਾ ਦੇਖ ਤੁਹਾਨੂੰ ਪਤਾ ਹੀ ਹੈ ਕਿੱਦਾਂ ਦਾ ਮੌਸਮ ਦਾ ਮਾਹੌਲ ਹੈ, ਇਸ ਕਰਕੇ ਥੋੜ੍ਹਾ ਇੱਦਾਂ ਹੀ ਰਿਹਾ ਸਾਡਾ ਉਹ ਤਿਉਹਾਰ।
ਤੇ ਸੋਚਿਆ ਤਾਂ ਕਾਫੀ ਕੁਝ ਸੀਗਾ ਇਹਨਾਂ ਨੇ ਕਰਨੇ ਦਾ, ਪਰ ਮੌਸਮ ਦੇ ਕਰਕੇ ਜਿੱਦਾਂ ਬਾਰਿਸ਼ ਹੋ ਰਹੀ ਹੈ ਹੁਣ, ਤਾਂ ਬਾਰਿਸ਼ ਦੇ ਕਰਕੇ ਥੋੜ੍ਹਾ ਔਖਾ ਹੋ ਗਿਆ ਕੰਮ, ਤਾਂ ਕਰਕੇ ਇਹਨਾਂ ਨੇ ਥੋੜ੍ਹਾ ਜਿਹਾ ਡੈਕੋਰੇਟ ਕੀਤਾ ਹੈ। ਹੁਣ ਤੁਹਾਨੂੰ ਬਾਕੀਆਂ ਦੇ ਨਾਲ ਮਿਲਾਉਂਦੇ ਆ। ਚਲੋ ਬਾਕੀਆਂ ਨੂੰ ਦੱਸੋ ਫਿਰ ਹੁਣ, ਬਾਕੀ ਜਿਹੜੇ ਬੈਠੇ ਹੋਏ ਆ ਥੋੜ੍ਹੇ ਬਹੁਤ ਇੰਟਰੋਡਕਸ਼ਨ ਕਰਦੇ ਸਾਰਿਆਂ ਦੀ।
ਸਾਡੇ ਰਾਮਗੜ੍ਹ ਮੁਹੱਲੇ ਦੇ ਲੇਡੀਜ਼ ਬੈਠੇ ਹੋਈਆਂ ਸਾਰੀਆਂ।
ਰਾਮਗੜ੍ਹ ਮਹੱਲੇ ਦੀਆਂ ਸਾਰੀਆਂ ਲੇਡੀਜ਼ ਬੈਠੀਆਂ ਹੋਈਆਂ ਤੇ ਬੀਬੀ ਸਾਡੀ ਵੀ ਬੈਠੀ ਹੋਈ ਹੈ, ਬੀਬੀ ਸਾਡੀ ਬੜੀ ਦੂਰ ਬੈਠੀ ਹੋਈ ਹੈ ਬੀਬੀ ਹੈ। ਤੇ ਇਹਨਾਂ ਨੇ ਖਾਣ ਪੀਣ ਦਾ ਵੀ ਥੋੜ੍ਹਾ ਪ੍ਰੋਗਰਾਮ ਰੱਖਿਆ ਹੋਇਆ, ਝੂਲੇ ਲਾਏ ਹੋਏ ਆ ਇਹਨਾਂ ਨੇ ਉੱਪਰ ਸ਼ੈੱਡ ਦੇ ਵਿੱਚ ਪ੍ਰੋਗਰਾਮ ਕੀਤਾ ਇਹਨਾਂ ਨੇ, ਝੂਲੇ ਲਾਏ ਹੋਏ ਆ ਥੋੜ੍ਹੇ, ਤੇ ਅੱਗੇ ਜੁੜੇ ਰਹੋ। ਆ ਬੱਚਿਆਂ ਦੇ ਲਈ ਲਾਏ ਆ ਝੂਲੇ, ਹੁਣ ਥੋੜ੍ਹੇ ਇਕੱਠੇ ਕੀਤੇ ਆ ਇਹਨਾਂ ਨੇ ਵਲੌਗ ਦੀ ਸ਼ੁਰੂਆਤ ਕਰਨੇ ਦੇ ਲਈ। ਤਾਂ ਬੱਚੇ ਸਾਰੇ ਤਿਆਰ ਹੋ ਕੇ ਆਏ ਹੋਏ ਆ ਸਾਰੇ ਜਣੇ, ਤੇ ਜੁੜੇ ਰਹੋ ਸਾਡੇ ਵਲੌਗ ਦੇ ਨਾਲ, ਅੱਗੇ ਤੁਹਾਨੂੰ ਦਿਖਾਉਂਦੇ ਆ ਇਹਨਾਂ ਨੇ ਥੋੜ੍ਹਾ ਪ੍ਰੋਗਰਾਮ। ਪ੍ਰੋਗਰਾਮ ਦਾ ਦੱਸੋ ਕੀ ਕੀ ਹੈ ਪ੍ਰੋਗਰਾਮ?
ਪ੍ਰੋਗਰਾਮ ਸਾਡਾ ਹੈ ਭੰਗੜੇ ਦਾ ਹੈ, ਲੇਡੀਜ਼ ਸੰਗੀਤ ਸਾਰੇ ਬੱਚਿਆਂ ਦਾ ਨਾਚ ਟੱਪਾ।
ਹਾਂ, ਬੋਲੀਆਂ।
ਪਾਣੀਆਂ।
ਅੱਗੇ ਖਾਣ ਪੀਣ ਦਾ ਵੀ ਹੈ ਥੋੜ੍ਹਾ।
ਥੋੜ੍ਹਾ ਬਹੁਤਾ ਹੈ, ਬਸ ਇਹੀ ਹੈ।
ਤੇ ਜੁੜੇ ਰਹੋ ਤੁਹਾਨੂੰ ਵੀ।
ਕਰੂੰਗੇ, ਥੋੜ੍ਹਾ ਜ਼ਿਆਦਾ ਕਰੂੰਗੇ, ਇਸ ਵਾਰ ਪਹਿਲੀ ਵਾਰ ਕਰਨ ਲੱਗੇ ਹਾਂ ਅਸੀਂ।
ਪਹਿਲੀ ਵਾਰ ਕਰਨ ਲੱਗੇ ਆ ਤੇ ਬਾਰਿਸ਼ ਦੇ ਕਰਕੇ ਥੋੜ੍ਹਾ ਇੰਨਾ ਹੋ ਨਹੀਂ ਪਾਇਆ, ਤੇ ਅੱਗੇ ਤੁਹਾਨੂੰ ਦਿਖਾਉਂਦੇ ਆ, ਨਾਲ ਜੁੜੇ ਰਹੋ ਸਾਡੇ ਸਫ਼ਰ ਦੇ ਨਾਲ।
ਹਾਂ। ਆ ਦੇਖੋ ਜੀ, ਨਾਲ ਸਮੋਸੇ ਤੇ ਆ ਬਰਤਾਨ ਵਾਲੇ ਬੰਦੇ, ਹਰਮਨ। ਚੱਲ ਗਿਆ।
ਕੀ ਲੈਣਾ?
ਆ ਜਿਹੜੇ ਸਾਡੇ ਠੰਡਾ ਵਰਤਾਨ ਲਈ ਮੁੰਨਾ ਚਾਚਾ ਹੈ। ਮੁੰਨੇ ਚਾਚਾ, ਠੀਕ ਚੱਲਦਾ ਹੋਇਆ ਕੰਮ?
ਹੋਰ ਹੋਰ, ਵਧੀਆ, ਫਸਟ ਕਲਾਸ। ਅਗਲੇ ਸਾਲ ਹੋਰ ਵੀ ਕਰਾਂਗੇ, ਲੰਗਰ ਕਰਾਂਗੇ, ਲੰਗਰ।
ਅੱਛਾ।
ਡੀਜੇ ਲਾ ਕੇ, ਡੀਜੇ ਲਾ ਕੇ।
ਸੱਤਵਾਂ ਰਸਗੁੱਲਾ, Harman for a reason, Nikhil for a reason, seventh rasgulla, ਸੱਤ ਰਸਗੁੱਲੇ ਖਾ ਕੇ।
ਇਸ ਬੰਦੇ ਦੇ, ਇਸ ਬੰਦੇ ਦੇ ਸੱਤ।
ਇਹਨਾਂ ਕੀਤਾ ਥਾਲਾ ਫੋਰ ਅ ਰੀਜ਼ਨ, ਹਰਮਨ, ਸੱਤ ਰਸਗੁੱਲੇ ਪੂਰੇ ਖਾਧੇ ਆ ਇਹਨਾਂ।